ਭਗਵੰਤ ਮਾਨ, ਸਰਦਾਰ ਹਰਜੋਤ ਸਿੰਘ, ਆਮ ਆਦਮੀ ਪਾਰਟੀ, ਸਾਰੇ ਸਾਡੇ ਵਲੰਟੀਅਰ ਸਾਹਿਬਾਨ, ਮਹਿਲਾ ਵਿੰਗ, ਸੋ ਸਾਰਿਆਂ ਨੂੰ ਬੇਨਤੀ ਹੈ ਕਿ ਧੱਕਾ ਮੁੱਕੀ। ਆਮ।
ਆਦਮੀ ਪਾਰਟੀ, ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ, ਭਗਵੰਤ ਮਾਨ।
ਟ੍ਰੈਫਿਕ ਰੂਲਾਂ ਦੀ ਪਾਲਣਾ ਕਰਦੇ ਹੋਏ ਆਪਾਂ ਸਾਰਿਆਂ ਨੇ ਮਾਂ ਜਲਫਾ ਮਾਤਾ ਦੇ ਦਰਬਾਰ ਦੇ ਵਿੱਚ ਨਤਮਸਤਕ ਹੋਣਾ ਹੈ। ਇਸ ਕਰਕੇ ਆਪ ਸਭ ਨੂੰ ਬੇਨਤੀ ਹੈ, ਆਓ ਸਾਰਿਆਂ ਨੇ ਅੱਜ ਦੇ ਇਸ ਰੋਡ ਸ਼ੋਅ ਵਿੱਚ ਸਭ ਤੋਂ ਪਹਿਲਾਂ ਇੰਨਾ ਵੱਡਾ ਤੁਹਾਡਾ ਇਕੱਠ ਦੇਖ ਕੇ ਬਹੁਤ ਬਹੁਤ ਧੰਨਵਾਦ। ਵੱਖ-ਵੱਖ ਪਿੰਡਾਂ ਦੇ ਵਿੱਚ ਮੈਂ ਦੇਖਦਾ ਸੀ ਸਾਰੀ ਰਾਤ ਵੱਖ-ਵੱਖ ਥਾਵਾਂ ਦੇ ਉੱਤੇ ਛਬੀਲਾਂ ਦਾ ਬੰਦੋਬਸਤ, ਹੋਰ ਪਿੰਡਾਂ ਦੇ ਵਿੱਚ ਸਵਾਗਤ ਲਈ ਦਿਨ ਰਾਤ ਤੋਂ ਲੱਗੇ ਹੋਏ ਆ ਸਾਡੇ ਸਾਰੇ ਸਾਥੀ। ਹਰ ਇੱਕ ਸਾਥੀ ਦਾ ਦਿਲੋਂ ਧੰਨਵਾਦ। ਆਓ ਆਪਾਂ ਇਸ ਦੀ ਆਗਾਜ਼ ਕਰੀਏ। ਗੁਰੂ ਸਾਹਿਬ ਕਿਰਪਾ ਕਰਨ, ਛੇਵੇਂ ਪਾਤਸ਼ਾਹ ਕਿਰਪਾ ਕਰਨ ਤੇ ਆਪਾਂ ਜਿਹੜਾ ਸਾਡਾ ਮਕਸਦ ਹੈ ਕਿ ਪੰਜਾਬ ਦੀ ਬੁਲੰਦ ਆਵਾਜ਼ ਅਸੀਂ ਲੋਕ ਸਭਾ 'ਚ ਭੇਜਣੀ ਹੈ ਸਰਦਾਰ ਮਾਲਵਿੰਦਰ ਸਿੰਘ ਕੰਗ ਦੇ ਰੂਪ ਦੇ ਵਿੱਚ, ਆਪਾਂ ਇਸ ਮਿਸ਼ਨ ਦੇ ਵਿੱਚ ਕਾਮਯਾਬ ਹੋਈਏ। ਬਾਬਾ ਬਾਬਾ ਗੁਰਦਿੱਤਾ ਜੀ ਤੋਂ ਆਸ਼ੀਰਵਾਦ ਲੈ ਕੇ ਬਾਬਾ ਬੁੱਢਨ ਜੀ।
ਅ, ਸਾਡੇ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਦੇ ਜਿਹੜੇ ਸਾਡੇ ਉਮੀਦਵਾਰ ਨੇ ਸਰਦਾਰ ਮਾਲਵਿੰਦਰ ਸਿੰਘ ਕੰਗ, ਅ, ਉਹਨਾਂ ਦੀ ਚੋਣ ਕੰਪੇਨ ਦੇ ਲਈ ਅ, ਸਾਡੇ ਹਲਕਾ ਵਿਧਾਇਕ ਕੈਬਨਿਟ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਬੈਂਸ ਜੀ ਦੇ ਅਗਵਾਈ ਦੇ ਵਿੱਚ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜੋ ਅੱਜ ਮੋਟਰਸਾਈਕਲ ਰੈਲੀ ਜਿਹੜੀ ਕੱਢੀ ਜਾਣੀ ਹੈ, ਜਿਹਦੇ ਵਿੱਚ ਤਕਰੀਬਨ ਪੰਜਾਹ ਦੇ ਅ, ਤਕਰੀਬਨ ਜਿਹੜੇ ਪਿੰਡ ਆ ਉਹ ਕਵਰ ਹੋਣਗੇ।
ਮੀਡੀਆ ਦਾ ਵੀ ਇੱਥੇ ਸਵਾਗਤ ਹੈ।
ਕੀਰਤਪੁਰ ਸਾਹਿਬ ਤੋਂ ਜਲਫਾ ਮਾਤਾ ਜਿਹੜਾ ਮੰਦਿਰ ਆ ਉੱਥੇ ਤੱਕ ਜਾਣੀ ਹੈ ਔਰ ਬਹੁਤ ਭਾਰੀ ਜਿਹੜਾ ਅ, ਸੰਖਿਆ ਦੇ ਵਿੱਚ ਨੌਜਵਾਨ ਵੱਖ-ਵੱਖ ਪਿੰਡਾਂ ਦੇ ਵਿੱਚੋਂ ਆਪ ਮੁਹਾਰੇ ਜਿਹੜਾ ਵੱਡੀ ਗਿਣਤੀ 'ਚ ਮੋਟਰਸਾਈਕਲ ਲੈ ਕੇ ਜਿਹੜੇ ਸੈਂਕੜਿਆਂ ਦੀ ਗਿਣਤੀ ਜਿਹੜੇ ਮੋਟਰਸਾਈਕਲ ਆ ਪਹੁੰਚ ਚੁੱਕੇ ਨੇ।
ਸਾਰਿਆਂ ਨੂੰ ਬੇਨਤੀ ਹੈ ਕਿ ਲੰਬੀ ਲਾਈਨ ਲਗਾਵਾਂਗੇ, ਆਪਾਂ ਵੱਡੀ ਇੱਕ ਫੋਟੋ ਚਾਹੁੰਦੇ ਤਾਂ ਜੋ ਮੀਡੀਆ ਵੀ ਦੇਖ ਸਕੇ।
ਹਲੇ ਹੋਰ ਵੀ ਜਿਹੜੇ ਮੋਟਰਸਾਈਕਲ ਆ ਉਹ ਪਿੱਛੋਂ ਆ ਰਹੇ ਨੇ ਔਰ ਇੱਕ ਬਹੁਤ ਵੱਡਾ ਰਿਕਾਰਡ ਤੋੜ ਜਿਹੜਾ ਅੱਜ ਮੋਟਰਸਾਈਕਲ ਜਿਹੜੀ ਰੈਲੀ ਹੈ ਉਹ ਅੱਜ ਸਰਦਾਰ ਮਾਲਵਿੰਦਰ ਸਿੰਘ ਜੀ ਦੇ ਹੱਕ ਦੇ ਵਿੱਚ ਸਰਦਾਰ ਹਰਜੋਤ ਸਿੰਘ ਬੈਂਸ ਜੀ ਦੀ ਅਗਵਾਈ ਦੇ ਵਿੱਚ ਅੱਜ ਉਹ ਜਿਹੜਾ ਇੱਥੇ ਕੱਢਿਆ ਜਾਣਾ ਔਰ ਜਿਹਦੇ ਨਾਲ ਕਿ ਜਿਹੜੀ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹਨੇਰੀ ਆ ਹੋਰ ਤੇਜ਼ ਹੋ ਜਾਊ।
ਹਾਂ, ਪਿੱਛੇ ਲੰਬੇ ਹੋ ਜਾਓ। ਇਹ ਮੈਂ ਇੱਧਰ ਮੇਰੇ ਖੱਬੇ ਪਾਸੇ ਬੇਨਤੀ ਹੈ ਕਿ ਪਿੱਛੇ ਪਿੱਛੇ ਹੋ ਜਾਓ।
ਰੈਲੀ ਦੀ ਤਿਆਰੀ ਹੋਈ ਹੈ ਬਾਈਕ ਰੈਲੀ ਤੇ ਆਪ ਸ਼ੁਮਾਰੇ ਜਿਹੜੇ ਨੌਜਵਾਨ ਹੈ ਉਹ ਪੁੱਛ ਰਹੇ ਆ ਵੀ ਰੈਲੀ ਕਦੋਂ ਚੱਲਣੀ ਹੈ। ਪਿਛਲੇ ਤਿੰਨ ਦਿਨਾਂ ਤੋਂ ਇਹਦੀਆਂ ਤਿਆਰੀਆਂ ਹੋ ਰਹੀਆਂ ਹੈ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਮੋਟਰਸਾਈਕਲ ਪੂਰੇ ਹਲਕੇ ਦੇ ਵਿੱਚ ਇੱਥੇ ਆ ਚੁੱਕੇ ਆ। ਬੈਂਸ ਸਾਹਿਬ ਦੀ ਅਗਵਾਈ ਦੇ ਵਿੱਚ, ਕੰਗ ਸਾਹਿਬ ਦੀ ਅਗਵਾਈ ਦੇ ਵਿੱਚ ਕੀਰਤਪੁਰ ਸਾਹਿਬ ਤੋਂ ਸ਼ੁਰੂ ਹੋ ਕੇ ਪਿੰਡਾਂ ਪਿੰਡਾਂ ਦੇ ਵਿੱਚ ਹੋ ਕੇ ਮਾਤਾ ਜਲਫਾ ਦੇਵੀ ਜੀ ਨੰਗਲ ਜਾ ਕੇ ਇਹ ਜਿਹੜੀ ਹੈ ਰੈਲੀ ਦੀ ਹੈ ਜਿਹੜੀ ਹੈ ਸਮਾਪਤੀ ਹੋਣੀ ਹੈ। ਤਾਂ ਹੀ ਤਾਂ ਯੂਥ ਪੁੱਜ ਰਿਹਾ। ਤੁਹਾਡੇ ਸਾਹਮਣੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਪਹਿਲੇ ਦੋ ਸਾਲਾਂ ਦੇ ਵਿੱਚ ਜਿਹੜੇ ਰੁਜ਼ਗਾਰ ਦੇ ਦਿੱਤੇ ਗਏ ਆ, ਜਿਹੜੇ ਗਰੰਟੀ ਜਿਹੜੀ ਦਿੱਤੀ ਸੀਗੀ ਉਹ ਰੁਜ਼ਗਾਰ ਦਿੱਤੇ ਗਏ ਆ। ਯੂਥ ਯੂਥ ਦੇ ਵਿੱਚ ਉਤਸ਼ਾਹ ਹੈ, ਉਹਨਾਂ ਨੂੰ ਸੁਨਹਿਰੀ ਮੌਕੇ ਮਿਲ ਰਹੇ, ਚਾਹੇ ਖੇਡਾਂ ਹੈ, ਚਾਹੇ ਸਟੱਡੀ ਦੇ ਵਿੱਚ ਹੈ, ਚਾਹੇ ਅਸੀਂ ਰੁਜ਼ਗਾਰ ਦੀ ਗੱਲ ਕਰੀਏ। ਜੇਕਰ ਅਸੀਂ ਗੱਲ ਕਰੀਏ ਆਪਣੇ ਹਲਕੇ ਦੇ ਵਿੱਚ ਹੀ ਹੈ ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੀ ਹੈ ਉਹ ਇੰਸਪੈਕਟਰ ਭਰਤੀ ਹੋਏ ਆ, ਟੀਚਰਾਂ ਨੂੰ ਨੌਕਰੀਆਂ ਮਿਲੀਆਂ। ਉਸ ਤੋਂ ਇਲਾਵਾ ਵੱਖ-ਵੱਖ ਡਿਪਾਰਟਮੈਂਟ ਹੈ, ਚਾਹੇ ਉਹ ਵੈਟਰਨਰੀ ਡਿਪਾਰਟਮੈਂਟ ਹੈ, ਹੈਲਥ ਡਿਪਾਰਟਮੈਂਟ ਹੈ, ਲਾਈਨਮੈਨ ਹੈ, ਬਹੁਤ ਸਾਰੀ ਜਿਹੜੀ ਹੈ ਨੌਕਰੀ ਦੇ ਹੈ ਸੈਂਕੜੇ ਦੀ ਤਾਦਾਦ ਦੇ ਵਿੱਚ ਜਿਹੜੇ ਮੌਕੇ ਉਹ ਨੌਜਵਾਨਾਂ ਨੂੰ ਮਿਲੇ ਹਨ।
ਜੋ ਅੱਜ ਇਹ ਰੈਲੀ ਹੋਣ ਜਾ ਰਹੀ ਹੈ, ਇਹ ਇੱਕ ਇਤਿਹਾਸਕ ਰੈਲੀ ਹੈ ਜੀ। ਇਹ ਸਰਦਾਰ ਹਰਜੋਤ ਸਿੰਘ ਬੈਂਸ ਜਦੋਂ ਤੋਂ ਇੱਥੇ ਕੈਬਨਿਟ ਮੰਤਰੀ ਆਏ, ਉਹਨਾਂ ਦੇ ਕੰਮਾਂ ਨੂੰ ਦੇਖ ਕੇ ਤੇ ਅੱਗੇ ਜਿਹੜਾ ਉਹਨਾਂ ਦੇ ਕੰਮ ਹੈ ਉਹਨਾਂ ਨੂੰ ਦੇਖ ਕੇ ਲੋਕ ਆਪ ਮੁਹਾਰੇ ਇਕੱਠੇ ਹੋ ਰਹੇ ਹਨ। ਤੇ ਸਾਡੇ ਲੋਕ ਸਭਾ ਉਮੀਦਵਾਰ ਸਰਦਾਰ ਮਲਵਿੰਦਰ ਸਿੰਘ ਜੀ ਕੰਗ, ਉਹ ਪੰਜਾਬ ਦੇ ਮੁੱਖ ਸਪੋਕਸਮੈਨ ਨੇ। ਉਹਨਾਂ ਦੇ ਜਿਹੜੀ ਲੋਕਾਂ ਵਿੱਚ ਗਤੀਵਿਧੀਆਂ, ਲੋਕਾਂ ਵਿੱਚ ਆਉਣ ਜਾਣ ਹੈ, ਉਹਨੂੰ ਦੇਖਦੇ ਹੋਏ ਸਾਡੇ ਜਿਹੜੇ ਚੰਗਰ ਜ਼ੋਨ ਦੇ, ਸਾਡੇ ਹਲਕੇ ਅਨੰਦਪੁਰ ਸਾਹਿਬ ਦੇ ਜਿੰਨੇ ਵੀ ਵਰਕਰ, ਵਲੰਟੀਅਰ, ਸਾਡੇ ਯੂਥ ਹਰੇਕ ਤਰ੍ਹਾਂ ਦੇ ਆਏ ਹੈ, ਉਹਨਾਂ 'ਚ ਇੰਨਾ ਦੇਖਣ ਨੂੰ ਉਤਸ਼ਾਹ ਮਿਲ ਰਿਹਾ ਹੈ। ਉਹ ਇਹ ਸੋਚ ਰਹੇ ਨੇ ਕਿ ਜਿੱਦਾਂ ਪਹਿਲਾਂ ਭਗਵੰਤ ਮਾਨ ਜੀ ਇਕੱਲੇ ਹੀ ਸੈਂਟਰ 'ਚ ਬੋਲਦੇ ਹੁੰਦੇ ਸੀ ਲੋਕ ਸਭਾ 'ਚ, ਹੁਣ ਸਾਡਾ ਇੱਕ ਜਿਹੜਾ ਮੁੱਦਾ ਹੈ ਜੀ ਤੇਰਾਂ ਜ਼ੀਰੋ ਕਰਕੇ ਆਪਾਂ ਇੱਥੋਂ ਭੇਜੀਏ ਤਾਂ ਕਿ ਜਿਹੜੀ ਉਹ ਆਵਾਜ਼ ਇੱਕ ਹੋਰ ਬੁਲੰਦ ਉੱਠੇ, ਸਾਡੇ ਪੰਜਾਬ ਦੇ ਜਿਹੜੇ ਮੁੱਦੇ ਹੈ ਉੱਥੇ ਉਹ ਵਧੀਆ ਵੱਧ ਚੜ੍ਹ ਕੇ ਉੱਠਣ ਜੀ। ਜਿਵੇਂ ਸਾਡੇ ਅੱਠ ਹਜ਼ਾਰ ਕਰੋੜ ਰੁਪਇਆ ਰੋਕ ਕੇ ਰੱਖਿਆ ਹੋਇਆ ਜੀ, ਸਾਡੇ ਹੋਰ ਫਸਲੀ ਜਿਹੜੇ ਐਮ ਐਸ ਪੀ ਦੀਆਂ ਸਮੱਸਿਆਵਾਂ ਮੈਂ, ਸਾਨੂੰ ਇਹੋ ਜਿਹੇ ਲੀਡਰ ਚਾਹੀਦੇ ਜਿਹੜੇ ਸਾਡੇ ਪੰਜਾਬ ਦੀ ਆਵਾਜ਼ ਉੱਥੇ ਕੇਂਦਰ 'ਤੇ ਚੱਕਣ। ਤੇ ਇਹ ਜਿਹੜਾ ਇੱਕ ਰੈਲੀ ਹੈ, ਇੱਕ ਮੂੰਹ ਤੋੜ ਜਵਾਬ ਹੋਏਗਾ ਭਾਜਪਾ ਵਾਸਤੇ।